ਇਦੇ ਵਿੱਚ ਪਹਿਲਾਂ ਵੀ 6 ਬੰਦੇ ਗ੍ਰਿਫਤਾਰ ਕੀਤੇ ਜਿਨ੍ਹਾਂ ਤੇ ਪ੍ਰੈਸ਼ਰ ਬਣਾਉਣ ਤੋਂ ਬਾਅਦ ਕੱਲ 24 ਦੋਸ਼ੀਆਂ ਦੇ ਵਿੱਚ ਜਿਹੜੇ ਕੋਡ ਜੀ ਸਿਲੰਡਰ ਕੀਤਾ ਇਹਨਾਂ ਨੂੰ ਪੇਸ਼ ਕਰ ਇਹਨਾਂ ਦੀ ਗ੍ਰਿਫਤਾਰੀ ਕਰਕੇ ਇਹਨਾਂ ਨੂੰ ਬਾਅਦ ਵਿੱਚ ਫਰੀਜ਼ਕੋਟ ਜੇਲ੍ਹ 'ਚ ਛੱਡਿਆ ਮਾਮਲਾ ਕੀ ਕੀ ਮਗਰਾ ਹੈ ਮਾਮਲਾ ਇਹਨਾਂ ਨੇ ਜਿਹੜੇ ਪਲਾਟ ਸੀਗੇ ਸਰਕਾਰੀ ਪਲਾਟਾਂ ਕੱਟੇ ਸੀਗੇ ਤੇ ਪਰ ਇਹਨਾਂ ਨੇ ਪਿੰਡ ਦੀ ਜਿਹੜੀ ਸ਼ਾਮਲਾਟ ਉੱਤੇ ਜਿਹੜਾ ਕਬਜ਼ਾ ਕਰ ਲਿਆ ਸੀ ਉਹਦੇ ਕਰਕੇ ਪਰਚਾ ਦਰ ਗਿਆ ਸੀ ਬਾਅਦ ਵਿੱਚ ਘੋੜਿਆਂ ਦੇ ਉੱਤੇ ਐਸਐਸਪੀ ਸਾਹਿਬ ਵੱਲੋਂ ਇੱਕ ਜਿਹੜੀ ਵਿਸ਼ੇਸ਼ ਮਹਿੰਮ ਚਲਾਈ ਗਈ ਆ ਜ਼ਿਲ੍ਹਾ ਮੋਗਾ ਦੇ ਵਿੱਚ ਇਹ ਦੇ ਵਿੱਚ थाना सदर ਦੇ ਵਿੱਚ ਮਕਦਮਾ ਨੰਬਰ 11 ਅਧੀਨ 3113 ਅਧੀਨ ਧਾਰਾ 420 447 ਆਪੀਸੀ 13 ਪੰਜਾਬ ਰੈਗੂਲੇਸ਼ਨ ਐਕਟ ਸਦਰ ਮੋਗਾ ਚ ਦਰਜ ਕੀਤਾ ਗਿਆ ਸੀ ਜਿਹੜੀ ਬੀਡੀਪੀ ਸਾਹ ਦੇ ਇਨਕੁਆਰੀ ਤੇ ਜਿਹੜਾ ਦਰਜ ਹੋਇਆ ਹੈ ਇਹਦੇ ਵਿੱਚ ਪਹਿਲਾਂ ਵੀ 6 ਬੰਦੇ ਗ੍ਰਿਫਤਾਰ ਕੀਤੇ ਜਿਨ੍ਹਾਂ ਤੇ ਪ੍ਰੈਸ਼ਰ ਬਣਾਉਣ ਤੋਂ ਬਾਅਦ ਕੱਲ 24 ਦੋਸ਼ੀਆਂ ਦੇ ਵਿੱਚ ਜਿਹੜੇ ਕੋਰਜੇ ਸਿਲੰਡਰ ਕੀਤਾ ਇਹਨਾਂ ਨੂੰ ਪੇਸ਼ ਕਰ ਇਹਨਾਂ ਦੀ ਗ੍ਰਿਫਤਾਰੀ ਕਰਕੇ ਇਹਨਾਂ ਨੂੰ ਬਾਅਦ ਚ ਫ੍ਰੀਜ਼ ਕੋਡ ਜੇਲ੍ਹ ਚ ਛੱਡਿਆ ਮਾਮਲਾ ਕੀ ਨਗਾਰਾ ਮਾਮਲਾ ਇਹਨਾਂ ਨੇ ਜਿਹੜੇ ਪਲਾਟ ਸੀਗੇ ਸਰਕਾਰੀ ਪਲਾਟਾ ਕੱਟੇ ਸੀਗੇ ਤੇ ਪਰ ਇਹਨਾਂ ਨੇ ਪਿੰਡ ਦੀ ਜਿਹੜੀ ਸ਼ਾਮਲਾਟ ਉੱਤੇ ਜਿਹੜਾ ਤਬਜਾ ਕਰ ਲਿਆ ਸੀ ਉਹਦੇ ਕਰਕੇ ਪਰਚਾ ਦਰਜ ਹੋਇਆ ਸੀ ਬਾਅਦ ਵਿੱਚ